ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਮੇਰੇ ਭਾਈ ਭੈਣੋ, ਅੱਜ ਅਸੀਂ ਅੱਜ ਦੇ ਸਮੇਂ ਦੇ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਔਰ ਪਰਮੇਸ਼ਵਰ ਦੇ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਅੱਜ ਦੀਆਂ ਘੜੀਆਂ ਵਾਸਤੇ, ਅੱਜ ਦੇ ਸਮਿਆਂ ਵਾਸਤੇ। ਔਰ ਅਸੀਂ ਇੱਕ ਵਾਰ ਫੇਰ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਔਰ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮੇਰੇ ਭਾਈਓ ਭੈਣੋ, ਅੱਜ ਮੈਂ ਪ੍ਰਾਰਥਨਾ ਦੇ ਬਾਰੇ ਜ਼ਿਕਰ ਕਰਾਂਗਾ। ਪ੍ਰਾਰਥਨਾ ਸਾਡੀ ਸਭ ਤੋਂ ਵੱਡੀ ਤਾਕਤ ਹੈ। ਅੱਜ ਦਾ ਜੋ ਵਿਸ਼ਾ ਆ, ਪ੍ਰਾਰਥਨਾ ਸਭ ਤੋਂ ਵੱਡੀ ਤਾਕਤ। ਪ੍ਰਾਰਥਨਾ ਸਾਡੇ ਲਈ ਸਭ ਤੋਂ ਵੱਡੀ ਤਾਕਤ ਹੈ, ਸ਼ਕਤੀ ਹੈ ਔਰ ਸਾਡਾ ਜੀਵਨ ਵੀ ਪ੍ਰਾਰਥਨਾ ਦੇ ਵਾਲਾ ਹੋਣਾ ਚਾਹੀਦਾ ਹੈ। ਅਸੀਂ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਨੂੰ ਸੁਣਨ ਤੋਂ ਪਹਿਲਾਂ ਇੱਕ ਗੱਲ ਦੇ ਉੱਤੇ ਸਾਰੇ ਹੀ ਗੌਰ ਕਰੀਏ ਕਿ ਜਿਵੇਂ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੇ ਜਿਹੜੇ ਪਹਿਲੀ ਵਾਰ ਸਾਡੇ ਚੈਨਲ ਦੇ ਉੱਤੇ ਆਏ ਆ, ਆਪ ਜੀ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਾਡੇ ਦੁਆਰਾ ਇਸ ਚੈਨਲ ਦੇ ਰਾਹੀਂ ਜਿੰਨੀਆਂ ਵੀ masihi Parchar ਦੀਆਂ ਵੀਡੀਓ ਪਾਈਆਂ ਜਾਂਦੀਆਂ ਨੇ, ਉਹਨਾਂ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਔਰ ਤੁਸੀਂ ਆਪਣੇ ਪ੍ਰਾਰਥਨਾ ਦੇ ਵਿਸ਼ੇ ਕਮੈਂਟਾਂ ਦੇ ਵਿੱਚ ਲਿਖ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੇ ਲਈ ਪ੍ਰਾਰਥਨਾ ਜ਼ਰੂਰ ਕਰਾਂਗੇ। ਔਰ ਫੋਨ ਕਰਨ ਦਾ ਜੋ ਸਮਾਂ, ਜੇ ਤੁਸੀਂ ਸਾਨੂੰ ਕਾਲ ਕਰਨਾ ਚਾਹੁੰਦੇ ਤੇ ਫੋਨ ਕਰਨ ਦਾ ਜੋ ਸਮਾਂ ਆ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਅੱਠ ਵਜੇ ਤੱਕ ਹੈ ਔਰ ਸਵੇਰ ਅੱਠ ਵਜੇ ਤੋਂ ਬਾਅਦ ਔਰ ਸ਼ਾਮ ਅੱਠ ਵਜੇ ਤੋਂ ਪਹਿਲਾਂ ਤੁਸੀਂ ਜਦੋਂ ਮਰਜ਼ੀ ਫੋਨ ਕਰ ਲਓ ਔਰ ਅਸੀਂ ਤੁਹਾਡਾ ਫੋਨ ਉਠਾਵਾਂਗੇ। ਸੋ ਮੇਰੇ ਭਾਈ ਭੈਣੋ, ਆਓ ਹੁਣ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ, ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ, ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ ਸੁਣਨਾ ਅਤੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਉੱਤੇ ਅਸੀਂ ਧਿਆਨ ਕਰਨਾ ਹੈ। ਮੇਰੇ ਭਾਈਓ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਜਿਹੜਾ ਆ, ਹੋਲੀ ਵਚਨ ਜਿਹੜਾ ਆ, ਸਾਨੂੰ ਸਿਖਾਉਂਦਾ ਆ ਕਿ ਅਸੀਂ ਪਰਮੇਸ਼ਰ ਦੇ ਹੁਕਮਾਂ ਤੇ ਚੱਲਣ ਵਾਲੇ ਬਣੀਏ, ਅਸੀਂ ਪਰਮੇਸ਼ਰ ਦੀਆਂ ਵਿਧੀਆਂ ਦੀ ਪਾਲਣਾ ਕਰਨ ਵਾਲੇ ਬਣੀਏ ਔਰ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਸਾਨੂੰ ਪ੍ਰਾਰਥਨਾ ਦੇ ਬਾਰੇ ਅਦਭੁਤ ਤਰੀਕੇ ਦੇ ਨਾਲ ਸਿਖਾਉਂਦੀ ਹੈ। ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਨੇ ਹੀ ਸਾਨੂੰ ਪ੍ਰਾਰਥਨਾ ਦੇ ਬਾਰੇ ਅਦਭੁਤ ਰੀਤੀ ਦੇ ਨਾਲ ਦੱਸਿਆ ਆ ਕਿ ਸਾਡਾ ਜੀਵਨ, ਸਾਡੇ ਜੀਵਨ ਦੇ ਵਿੱਚ ਪ੍ਰਾਰਥਨਾ ਕਿੰਨੀ ਮਹੱਤਵਪੂਰਨ ਹੈ। ਮੇਰੇ ਭਾਈਓ ਭੈਣੋ, ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਵੀ ਬਹੁਤਾ ਸਮਾਂ ਪ੍ਰਾਰਥਨਾ ਦੇ ਵਿੱਚ ਬਤੀਤ ਕੀਤਾ ਹੈ। ਬਹੁਤ ਜ਼ਿਆਦਾ ਜਿਹੜਾ ਟਾਈਮ ਸੀ ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਪ੍ਰਾਰਥਨਾ ਦੇ ਵਿੱਚ ਬਤੀਤ ਕੀਤਾ। ਜੇ ਪ੍ਰਭੂ ਯੀਸ਼ੂ ਮਸੀਹ ਨੂੰ ਜ਼ਰੂਰਤ ਪਈ ਪ੍ਰਾਰਥਨਾ ਕਰਨ ਦੀ, ਤਾਂ ਸੋਚ ਕੇ ਵੇਖੋ ਸਾਨੂੰ ਕਿੰਨੀ ਲੋੜ ਹੈ ਪ੍ਰਾਰਥਨਾ ਦੀ। ਜੇ ਸਾਡੇ ਪ੍ਰਭੂ ਨੂੰ ਲੋੜ ਸੀ ਪ੍ਰਾਰਥਨਾ ਕਰਨ ਦੀ, ਤੇ ਸਾਨੂੰ ਪ੍ਰਾਰਥਨਾ ਕਰਨ ਦੀ ਕਿੰਨੀ ਜ਼ਰੂਰਤ ਹੈ। ਇਸ ਲਈ ਮੈਂ ਇਹੀ ਗੱਲ ਕਵਾਂਗਾ, ਪਰਮੇਸ਼ਰ ਦੇ ਪਵਿੱਤਰ ਵਚਨ ਦੇ ਰਾਹੀਂ ਸਾਡਾ ਜੀਵਨ ਪ੍ਰਾਰਥਨਾ ਵਾਲਾ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਜੀਵਨ ਦੇ ਅੰਦਰ ਪ੍ਰਾਰਥਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੋਂ ਤੱਕ ਸਾਡੇ ਪ੍ਰਭੂ ਨੂੰ ਪ੍ਰਾਰਥਨਾ ਦੀ ਲੋੜ ਪਈ ਹੈ ਔਰ ਬਾਈਬਲ ਸਾਨੂੰ ਸਿਖਾਉਂਦੀ ਹੈ ਪ੍ਰਭੂ ਯੀਸ਼ੂ ਮਸੀਹ ਰਾਤ ਦੇ ਸਮੇਂ ਪ੍ਰਾਰਥਨਾ ਦੇ ਵਿੱਚ ਰਹਿੰਦੇ ਸੀਗੇ, ਜੈਤੂਨ ਦੇ ਪਹਾੜ ਉੱਤੇ ਚਲੇ ਜਾਂਦੇ ਸੀਗੇ ਔਰ ਪ੍ਰਭੂ ਯੀਸ਼ੂ ਮਸੀਹ ਸ਼ਾਗਿਰਦਾਂ ਨੂੰ ਨਾਲ ਲੈ ਕੇ ਪ੍ਰਾਰਥਨਾ ਦੇ ਲਈ ਇਕਾਂਤ ਜਗ੍ਹਾਵਾਂ ਦੇ ਉੱਤੇ ਜਾ ਕੇ ਪ੍ਰਾਰਥਨਾ ਕਰਦੇ ਸੀ। ਮੇਰੇ ਭਾਈਓ ਭੈਣੋ, ਔਰ ਦਿਨ ਦੇ ਸਮੇਂ ਪ੍ਰਭੂ ਯੀਸ਼ੂ ਮਸੀਹ ਸੇਵਕਾਈ ਦੇ ਵਿੱਚ ਆਪਣਾ ਸਮਾਂ ਬਤੀਤ ਕਰਦੇ ਸੀ ਔਰ ਪ੍ਰਭੂ ਯੀਸ਼ੂ ਮਸੀਹ ਨੇ ਅਦਭੁਤ ਆਪਣੇ ਕੰਮ ਜਿਹੜੇ ਆ ਜ਼ਾਹਰ ਕੀਤੇ, ਜਿਸ ਦਾ ਇਹੀ ਕਾਰਨ ਸੀ ਕਿ ਪ੍ਰਭੂ ਯੀਸ਼ੂ ਮਸੀਹ ਖੁਦ ਆਪਣੀ ਜ਼ਿੰਦਗੀ ਤੋਂ ਸਾਨੂੰ ਇਹ ਨਮੂਨਾ ਦੇ ਰਹੇ ਸੀਗੇ ਵੀ ਜੇ ਮੈਨੂੰ ਪ੍ਰਾਰਥਨਾ ਦੀ ਲੋੜ ਹੈ ਤੇ ਤੁਹਾਨੂੰ ਵੀ ਪ੍ਰਾਰਥਨਾ ਦੀ ਲੋੜ ਹੈ। ਜੋ ਅੱਜ ਦਾ ਵਿਸ਼ਾ ਸੀ, ਪ੍ਰਾਰਥਨਾ ਵਿੱਚ ਹੀ ਸ਼ਕਤੀ ਹੈ, ਪ੍ਰਾਰਥਨਾ ਹੀ ਸਾਡੀ ਤਾਕਤ ਹੈ, ਪ੍ਰਾਰਥਨਾ ਹੀ ਸਾਡੀ ਲਈ ਸ਼ਕਤੀ ਹੈ, ਪ੍ਰਾਰਥਨਾ ਦੁਆਰਾ ਹੀ ਅਸੀਂ ਬਲ ਪਾਉਂਦੇ ਹਾਂ, ਕਿਉਂਕਿ ਅਸੀਂ ਆਪਣੀ ਅਕਲ ਆਪਣੀ ਸਮਝ ਦੇ ਨਾਲ ਤਾਂ ਕੁਝ ਨਹੀਂ ਕਰ ਸਕਦੇ। ਸਾਡੀ ਸ਼ਕਤੀ, ਸਾਡਾ ਬਲ, ਸਾਡੀਆਂ ਸੋਚਾਂ, ਸਾਡੇ ਵਿਚਾਰ, ਸਾਡੀ ਬੁੱਧ, ਸਾਰਾ ਕੁਝ ਹੀ ਬੇਕਾਰ ਹੈ ਜੇਕਰ ਅਸੀਂ ਪ੍ਰਾਰਥਨਾ ਦੇ ਵਿੱਚ ਆਪਣਾ ਸਮਾਂ ਬਤੀਤ ਨਹੀਂ ਕਰਦੇ। ਇਸ ਲਈ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪ੍ਰਾਰਥਨਾ ਦੇ ਵਿੱਚ ਆਪਣਾ ਸਮਾਂ ਬਤੀਤ ਕਰੀਏ, ਅਸੀਂ ਪ੍ਰਾਰਥਨਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਕੱਟੀਏ, ਅਸੀਂ ਪ੍ਰਾਰਥਨਾ ਦੇ ਵਿੱਚ ਰਹੀਏ। ਪ੍ਰਾਰਥਨਾ ਦੇ ਰਾਹੀਂ ਅਸੀਂ ਸਭ ਕੁਝ ਕਰ ਸਕਦੇ। ਮੇਰੇ ਭਾਈ ਭੈਣੋ, ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਅਸੀਂ ਬਹੁਤ ਹੀ ਧਿਆਨ ਦੇ ਨਾਲ ਸੁਣਾਂਗੇ ਔਰ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਆਪਾਂ ਸਿੱਖਾਂਗੇ। ਇੱਕ ਦਿਨ ਚੇਲਿਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ ਕਿ ਗੁਰੂ ਜੀ, ਪ੍ਰਭੂ ਜੀ, ਸਾਨੂੰ ਵੀ ਪ੍ਰਾਰਥਨਾ ਕਰਨੀ ਸਿਖਾ, ਜਿਵੇਂ ਯੂਹੰਨਾ ਨੇ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਕਰਨੀ ਸਿਖਾਈ। ਚੇਲਿਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ ਕਿ ਪ੍ਰਭੂ ਜੀ, ਸਾਨੂੰ ਵੀ ਪ੍ਰਾਰਥਨਾ ਕਰਨੀ ਸਿਖਾ, ਜਿਵੇਂ ਯੂਹੰਨਾ ਨੇ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਕਰਨੀ ਸਿਖਾਈ ਤੇ ਉਸ ਵੇਲੇ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇੱਕ ਪ੍ਰਾਰਥਨਾ ਦਾ ਨਮੂਨਾ ਦਿੱਤਾ। ਉਸ ਵੇਲੇ ਇੱਕ ਪ੍ਰਾਰਥਨਾ ਦਾ ਤਰੀਕਾ ਪ੍ਰਭੂ ਯੀਸ਼ੂ ਮਸੀਹ ਨੇ ਦੱਸਿਆ। ਜਿਵੇਂ ਕਿ ਪ੍ਰਭੂ ਯੀਸ਼ੂ ਮਸੀਹ ਆਪਣੇ ਵਚਨ ਵਿੱਚ ਕਹਿੰਦੇ ਆ, ਹੇ ਸਾਡੇ ਪਿਤਾ, ਤੁਸੀਂ ਜੋ ਸਵਰਗ ਵਿੱਚ ਹੋ, ਤੁਹਾਡਾ ਨਾਮ ਪਾਕ ਮੰਨਿਆ ਜਾਵੇ, ਪਵਿੱਤਰ ਮੰਨਿਆ ਜਾਵੇ, ਤੁਹਾਡਾ ਰਾਜ ਆਵੇ, ਤੁਹਾਡੀ ਮਰਜ਼ੀ ਜਿਵੇਂ ਸਵਰਗ ਦੇ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਰਜ਼ ਸਾਨੂੰ ਮਾਫ ਕਰ, ਜਿਵੇਂ ਅਸਾਂ ਵੀ ਆਪਣੇ ਕਰਜ਼ਾਈਆਂ ਨੂੰ ਮਾਫ ਕਰਦੇ ਹਾਂ। ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਾਈ ਤੋਂ ਬਚਾ, ਕਿਉਂ ਜੋ ਰਾਜ, ਸ਼ਕਤੀ, ਮਹਿਮਾ ਸਦਾ ਤੇਰੇ ਹਨ। ਆਮੀਨ। ਇਹ ਪ੍ਰਾਰਥਨਾ ਜਿਹੜੀ ਹੈ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਸਿਖਾਈ। ਔਰ ਇਹ ਪ੍ਰਾਰਥਨਾ ਹੀ ਨਹੀਂ ਸੀ ਇੱਕ, ਇਹ ਸਾਡੀ ਜ਼ਿੰਦਗੀ ਦਾ ਇੱਕ ਪ੍ਰਾਰਥਨਾ ਕਰਨ ਦਾ ਤਰੀਕਾ ਪ੍ਰਭੂ ਯੀਸ਼ੂ ਮਸੀਹ ਨੇ ਸਿਖਾਇਆ। ਜਿੱਦਾਂ ਅਸੀਂ ਸਕੂਲ ਦੇ ਵਿੱਚ ਜਾਂਦੇ ਹਾਂ ਔਰ ਮੈਥ ਦਾ ਜਿਹੜਾ ਟੀਚਰ ਹੁੰਦਾ ਆ, ਉਹ ਸਾਨੂੰ ਕੀ ਕਰਦਾ ਆ, ਮੈਥ ਦੇ ਸਵਾਲ ਜਦੋਂ ਹੱਲ ਕਰਨੇ ਦੱਸਦਾ ਆ, ਚਾਹੇ ਉਹ ਮਾਈਨਸ ਦੇ ਹੋਣ, ਚਾਹੇ ਪਲੱਸ ਦੇ ਹੋਣ, ਚਾਹੇ ਮਲਟੀਪਲਾਈ ਕਰਨਾ ਆਪਾਂ, ਮੈਥ ਦਾ ਜਿਹੜਾ ਟੀਚਰ ਹੈ ਉਹ ਸਾਨੂੰ ਕੀ ਕਰਦਾ ਆ, ਮੈਥ ਦਾ ਟੀਚਰ ਸਾਨੂੰ ਸਿਖਾਉਂਦਾ, ਸਭ ਤੋਂ ਵੱਡਾ ਫਾਰਮੂਲਾ ਸਿਖਾਉਂਦਾ ਸਾਨੂੰ। ਮੈਥ ਦੇ ਵਿੱਚ ਫਾਰਮੂਲਾ ਬਹੁਤ ਮਾਇਨੇ ਰੱਖਦਾ। ਟੀਚਰ ਸਾਨੂੰ ਫਾਰਮੂਲਾ ਦੱਸਦਾ, ਇਹ ਫਾਰਮੂਲਾ ਸਿੱਖ ਲਓ, ਤੁਸੀਂ ਸਾਰੇ ਸਵਾਲ ਹੱਲ ਕਰ ਲੈਣੇ। ਜਿਨ੍ਹਾਂ ਬੱਚਿਆਂ ਨੂੰ ਫਾਰਮੂਲਾ ਆ ਜਾਂਦਾ ਰਿਹਾ, ਉਹ ਬੱਚੇ ਤਾਂ ਸਾਰੇ ਸਵਾਲ ਹੱਲ ਕਰ ਲੈਂਦੇ ਸੀ। ਜਿਹੜੇ ਬੱਚਿਆਂ ਨੂੰ ਫਾਰਮੂਲਾ ਨਹੀਂ ਆਉਂਦਾ ਸੀ, ਉਹਨਾਂ ਤੋਂ ਛੋਟਾ ਸਵਾਲ ਵੀ ਹੱਲ ਨਹੀਂ ਸੀ ਹੁੰਦਾ। ਤੇ ਜਿਹਨੂੰ ਫਾਰਮੂਲਾ ਆ ਜਾਂਦਾ ਸੀ, ਉਹ ਫਾਰਮੂਲੇ ਦੇ ਨਾਲ ਹੀ ਵੱਡੇ ਤੋਂ ਵੱਡਾ ਸਵਾਲ ਵੀ ਹੱਲ ਕਰ ਦਿੰਦੇ ਸੀ। ਪ੍ਰਭੂ ਯੀਸ਼ੂ ਮਸੀਹ ਨੇ ਇੱਕ ਪ੍ਰਾਰਥਨਾ ਕਰਨ ਦਾ ਸਾਨੂੰ ਫਾਰਮੂਲਾ ਦਿੱਤਾ ਆ। ਜਿਹੜੇ ਬੰਦੇ ਨੇ ਇਸ ਪ੍ਰਭੂ ਯੀਸ਼ੂ ਮਸੀਹ ਦੇ ਦੱਸੇ ਹੋਏ ਪ੍ਰਾਰਥਨਾ ਦੇ ਤਰੀਕੇ ਨੂੰ, ਜਿਸ ਇਨਸਾਨ ਨੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਦਿਖਾਏ ਗਏ, ਸਿਖਾਏ ਗਏ ਇਸ ਪ੍ਰਾਰਥਨਾ ਦੇ ਤਰੀਕੇ ਨੂੰ ਅਪਣਾ ਲਿਆ, ਉਸ ਵਿਅਕਤੀ ਦੀ ਪ੍ਰਾਰਥਨਾ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਹੈ। ਹੁਣ ਜੇ ਮੈਂ ਇਸ ਪ੍ਰਾਰਥਨਾ ਤੇ ਤੁਹਾਡੇ ਨਾਲ ਗੱਲ ਕਰਾਂ ਤੇ ਕਿਹਾ ਗਿਆ, ਹੇ ਸਾਡੇ ਪਿਤਾ, ਤੂੰ ਜੋ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ, ਪਾਕ ਮੰਨਿਆ ਜਾਵੇ। ਹੁਣ ਗੱਲ ਹੈ, ਸਭ ਤੋਂ ਪਹਿਲਾਂ ਤੇ ਪ੍ਰਭੂ ਯੀਸ਼ੂ ਮਸੀਹ ਸਾਨੂੰ ਇਸ ਪ੍ਰਾਰਥਨਾ ਦੇ ਰਾਹੀਂ ਇਹ ਸਿਖਾਉਣਾ ਚਾਹੁੰਦੇ ਆ ਕਿ ਉਹ ਪਵਿੱਤਰ ਪਰਮੇਸ਼ਵਰ ਦੀ ਸਭ ਤੋਂ ਪਹਿਲਾਂ ਤੁਸੀਂ ਉਹ ਪਵਿੱਤਰ ਪਰਮੇਸ਼ਵਰ ਦੀ ਮਹਿਮਾ ਕਰਨੀ ਹੈ, ਉਸ ਪਵਿੱਤਰ ਪਰਮੇਸ਼ਵਰ ਨੂੰ ਚੇਤੇ ਕਰਨਾ ਆਪਣੀ ਪ੍ਰਾਰਥਨਾ ਦੇ ਵਿੱਚ। ਔਰ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ ਦਾ ਮਤਲਬ ਉਹਦੀ ਉਪਾਸਨਾ ਕਰਨੀ, ਉਹਦੀ ਮਹਿਮਾ ਕਰਨੀ, ਉਹਦੀ ਵਡਿਆਈ ਕਰਨੀ, ਉਸਤਤ ਕਰਨੀ। ਤੁਹਾਨੂੰ ਪਤਾ ਯਸ਼ਾਇਆ ਨਬੀ ਦੀ ਪੁਸਤਕ ਦੇ ਵਿੱਚ ਫਰਿਸ਼ਤੇ ਹਰ ਵੇਲੇ ਕੀ ਕਹਿੰਦੇ? ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦਾ ਯਹੋਵਾ। ਫਰਿਸ਼ਤੇ ਹਰ ਵੇਲੇ ਸਵਰਗ ਦੇ ਵਿੱਚ ਇੱਕੋ ਹੀ ਗੱਲ ਕਹਿੰਦੇ ਆ, ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦਾ ਯਹੋਵਾ। ਹਰ ਵੇਲੇ ਪਰਮੇਸ਼ਵਰ ਨੂੰ ਪਵਿੱਤਰ, ਪਵਿੱਤਰ, ਪਵਿੱਤਰ ਕਹਿ ਕੇ ਬੁਲਾਇਆ ਜਾਂਦਾ ਹੈ ਸਵਰਗ ਦੇ ਵਿੱਚ। ਇਹ ਸਵਰਗ ਦੀ ਉਪਾਸਨਾ, ਤੇ ਯੀਸ਼ੂ ਮਸੀਹ ਵੀ ਉਸ ਸਵਰਗ ਦੇ ਫਾਰਮੂਲੇ ਨੂੰ ਧਰਤੀ ਦੇ ਉੱਤੇ ਦੱਸਦੇ ਆ। ਪ੍ਰਭੂ ਯੀਸ਼ੂ ਮਸੀਹ ਉਹ ਸਵਰਗੀ ਫਾਰਮੂਲੇ ਨੂੰ ਸਾਨੂੰ ਧਰਤੀ ਦੇ ਲੋਕਾਂ ਨੂੰ ਸਿਖਾਉਂਦੇ ਆ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਪ੍ਰਾਰਥਨਾ ਕਰਨੀ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਪ੍ਰਾਰਥਨਾ ਦੇ ਵਿੱਚ ਰਹਿਣਾ ਆ, ਤੁਸੀਂ ਆਪਣੇ ਜੀਵਨ ਵਿੱਚ ਪ੍ਰਾਰਥਨਾ ਕਰਨ ਤੋਂ ਪਹਿਲਾਂ ਕਿਸ ਵਿਸ਼ੇ ਦੇ ਵਿੱਚ ਜਾਣਾ ਆ। ਜਦੋਂ ਸਵਰਗ ਦੇ ਪਰਮੇਸ਼ਰ ਨੂੰ ਪਵਿੱਤਰ ਕਹਿ ਕੇ ਬੁਲਾਉਂਦੇ ਆ, ਉਹਦੀ ਪਵਿੱਤਰਤਾਈ ਨੂੰ ਆਪਣੇ ਬੁੱਲਾਂ ਦੇ ਨਾਲ ਬਿਆਨ ਕਰਦੇ ਆ, ਤੇ ਖੁਦਾ ਦੇ ਸਿੰਘਾਸਣ ਤੋਂ ਸਾਡੇ ਲਈ ਆਸ਼ੀਸ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਪਰਮੇਸ਼ਵਰ ਦਾ ਸਵਰਗ ਸਾਡੇ ਲਈ ਖੁੱਲਣਾ ਸ਼ੁਰੂ ਹੋ ਜਾਂਦਾ। ਪਰਮੇਸ਼ਵਰ ਦੇ ਸਵਰਗ ਦੇ ਦੁਆਰ ਸਾਡੇ ਵਾਸਤੇ ਖੁੱਲਣੇ ਸ਼ੁਰੂ ਹੋ ਜਾਂਦੇ ਆ। ਔਰ ਅੱਗੇ ਕੀ ਲਿਖਿਆ? ਹੇ ਸਾਡੇ ਪਿਤਾ, ਤੂੰ ਜੋ ਸਵਰਗ ਵਿੱਚ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ ਔਰ ਤੇਰਾ ਰਾਜ ਆਵੇ। ਕੀ ਆਵੇ? ਤੇਰਾ ਰਾਜ ਆਵੇ। ਹੁਣ ਦੂਜੀ ਗੱਲ ਸਿੱਖਣ ਵਾਲੀ, ਪਹਿਲੀ ਗੱਲ ਦੇ ਰਾਹੀਂ ਤੇ ਅਸੀਂ ਉਸ ਪਵਿੱਤਰ ਪਰਮੇਸ਼ਵਰ ਦੀ ਮਹਿਮਾ ਕਰਨੀ ਹੈ, ਦੂਸਰੀ ਗੱਲ ਹੈ ਉਸ ਪਰਮੇਸ਼ਵਰ ਦੇ ਰਾਜ ਨੂੰ ਮੰਗਣਾ ਹੈ। ਇਸ ਪ੍ਰਾਰਥਨਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਪ੍ਰਾਰਥਨਾ ਦੇ ਪ੍ਰਭਾਵਸ਼ਾਲੀ ਤਰੀਕੇ ਨੂੰ ਸਾਨੂੰ ਸਿਖਾ ਦਿੱਤਾ। ਪ੍ਰਾਰਥਨਾ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਸਾਨੂੰ ਦੱਸ ਦਿੱਤਾ ਆ ਕਿ ਅਸੀਂ ਕੀ ਮੰਗਣਾ ਪਰਮੇਸ਼ਵਰ ਦੇ ਕੋਲੋਂ। ਖੁਦਾ ਦਾ ਰਾਜ, ਪਰਮੇਸ਼ਵਰ ਦਾ ਰਾਜ ਮੰਗਣਾ ਆ ਕਿ ਤੇਰਾ ਰਾਜ ਆਵੇ। ਹੁਣ ਜੇ ਮੈਂ ਰਾਜ ਉੱਤੇ ਗੱਲ ਕਰਾਂ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਪਹਿਲਾਂ ਤੁਸੀਂ ਉਹਦੇ ਧਰਮ ਅਤੇ ਰਾਜ ਨੂੰ ਭਾਲੋ। ਯੀਸ਼ੂ ਮਸੀਹ ਨੇ ਕੀ ਕਿਹਾ? ਪਹਿਲਾਂ ਤੁਸੀਂ ਉਹਦੇ ਧਰਮ ਅਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਮੇਰੇ ਭਾਈ ਭੈਣੋ, ਯੀਸ਼ੂ ਮਸੀਹ ਨੇ ਕਿਹਾ ਆ, ਪਹਿਲਾਂ ਤੁਸੀਂ ਉਹਦੇ ਧਰਮ ਅਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਮੇਰੇ ਭਾਈ ਭੈਣੋ, ਸਾਨੂੰ ਸਭ ਤੋਂ ਪਹਿਲਾਂ ਖੁਦਾ ਦੀ ਪਵਿੱਤਰਤਾਈ ਦੀ, ਉਹਦੀ ਮਹਾਨਤਾ ਦੀ ਵਡਿਆਈ ਕਰਨ ਦੀ ਲੋੜ ਹੈ ਆਪਣੀ ਪ੍ਰਾਰਥਨਾ ਦੇ ਵਿੱਚ। ਔਰ ਦੂਸਰੇ ਨੰਬਰ ਦੇ ਉੱਤੇ ਉਸ ਪਰਮੇਸ਼ਵਰ ਦੇ ਰਾਜ ਨੂੰ ਮੰਗਣ ਦੀ ਲੋੜ ਹੈ, ਉਸ ਰਾਜ ਨੂੰ ਭਾਲਣ ਦੀ ਲੋੜ ਹੈ ਜਿਹਦੀ ਜ਼ਿੰਦਗੀ 'ਚ ਪਰਮੇਸ਼ਵਰ ਦਾ ਰਾਜ ਆ ਗਿਆ, ਜਿਹਨੇ ਪਰਮੇਸ਼ਵਰ ਦੇ ਰਾਜ ਨੂੰ ਸਮਝ ਲਿਆ, ਜਿਹੜਾ ਇਨਸਾਨ ਪਰਮੇਸ਼ਵਰ ਦੇ ਰਾਜ ਦਾ ਵਾਰਸ ਬਣ ਗਿਆ, ਜਿਹੜਾ ਇਨਸਾਨ ਪਰਮੇਸ਼ਵਰ ਦੇ ਰਾਜ ਵਿੱਚ ਪ੍ਰਵੇਸ਼ ਕਰ ਗਿਆ, ਉਹਦੇ ਲਈ ਦੁਨੀਆ ਦੀ ਕਿਸੇ ਚੀਜ਼ ਦੀ ਥੋੜ ਨਹੀਂ ਹੈ। ਉਸ ਇਨਸਾਨ ਵਾਸਤੇ ਦੁਨੀਆ ਦੀ ਕਿਸੇ ਵੀ ਵਸਤੂ ਦੀ ਥੋੜ ਹੀ ਨਹੀਂ ਹੈਗੀ। ਪਰਮੇਸ਼ਰ ਉਸ ਇਨਸਾਨ ਦੇ ਲਈ ਸਵਰਗ ਦੇ ਸਾਰੇ ਭੰਡਾਰਾਂ ਨੂੰ ਖੋਲ ਦਿੰਦਾ ਆ। ਪਰਮੇਸ਼ਰ ਉਸ ਮਨੁੱਖ ਲਈ ਸਵਰਗ ਦੇ ਸਾਰੇ ਭੰਡਾਰ ਖੋਲ ਜਾਂਦੇ। ਜੇ ਤੋਂ ਰਾਜ ਆ ਗਿਆ, ਉਹ ਤੋਂ ਰਾਜ ਦੀਆਂ ਕਿਹੜੀਆਂ ਚੀਜ਼ਾਂ ਲੁਕੀਆਂ ਰਹਿਣਗੀਆਂ? ਇਸੇ ਲਈ ਤਾਂ ਯੀਸ਼ੂ ਮਸੀਹ ਨੇ ਕਿਹਾ, ਪਹਿਲੇ ਨੰਬਰ ਤੇ ਪਿਤਾ ਦੀ ਪਵਿੱਤਰਤਾਈ ਨੂੰ ਬਿਆਨ ਕਰਨਾ, ਉਹਦੀ ਮਹਿਮਾ ਕਰਨੀ, ਦੂਸਰੇ ਨੰਬਰ ਤੇ ਉਸ ਦੇ ਰਾਜ ਨੂੰ ਮੰਗਣਾ। ਤੇਰਾ ਰਾਜ ਆਵੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਤੇਰਾ ਰਾਜ ਆਵੇ ਸਾਡੇ ਜੀਵਨਾਂ ਦੇ ਵਿੱਚ, ਪਰਮੇਸ਼ਰ ਦੇ ਕੋਲੋਂ ਮੰਗਣਾ। ਪਹਿਲੇ ਨੰਬਰ ਤੇ, ਹੇ ਪਿਤਾ, ਤੂੰ ਜੋ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਵੇਂ ਸਵਰਗ ਵਿੱਚ ਪੂਰੀ ਹੁੰਦੀ ਜ਼ਮੀਨ ਉੱਤੇ ਵੀ ਹੋਵੇ। ਜਿੱਦਾਂ ਸਵਰਗ ਵਿੱਚ ਪ੍ਰਭੂ ਤੇਰੀ ਮਰਜ਼ੀ ਪੂਰੀ ਹੁੰਦੀ ਹੈ, ਇਦਾਂ ਮੇਰੀ ਜ਼ਿੰਦਗੀ ਦੇ ਵਿੱਚ ਪੂਰੀ ਹੋਵੇ। ਬਹੁਤ ਸਾਰੇ ਲੋਕਾਂ ਦੇ ਨਾਲ ਮੈਂ ਕਹਾਂ, ਭਾਈ ਇੱਥੇ ਤਾਂ ਮੇਰੀ ਮਰਜ਼ੀ ਚੱਲੂਗੀ, ਇੱਥੇ ਕਿਸੇ ਦੀ ਮਰਜ਼ੀ ਨਹੀਂ ਚੱਲਣੀ। ਜਿਹੜਾ ਘਰ ਦਾ ਕੋਈ ਮੋਹਰੀ ਹੈ, ਘਰ ਦਾ ਮੇਨ ਬੰਦਾ ਆ, ਜੇ ਘਰ ਦਾ ਪ੍ਰਧਾਨ ਹੀ ਕਹਿ ਲਾਂ ਮੈਂ, ਕੋਈ ਵੀ ਹੋਵੇ, ਭਾਵੇਂ ਉਹ ਲੇਡੀਜ਼ ਹੈ ਭਾਵੇਂ ਉਹ ਬੰਦਾ ਆ, ਉਹ ਤਾਂ ਆਪਣੀ ਮਰਜ਼ੀ ਕਰਦਾ। ਫਿਰ ਕਹਿੰਦਾ ਵੀ ਭਾਈ ਮੇਰੀ ਤਾਂ ਇੱਥੇ ਤਾਂ ਮੇਰੀ ਮਰਜ਼ੀ ਚੱਲਣੀ ਆ, ਇੱਥੇ ਕਿਸੇ ਦੀ ਮਰਜ਼ੀ ਨਹੀਂ ਚੱਲਣੀ। ਹੁਣ ਚਰਚ ਦੇ ਅੰਦਰ ਜੇ ਕਿਸੇ ਤੋਂ ਅਹੁਦਾ ਮਿਲ ਜਾਂਦਾ, ਉਹ ਕਹਿੰਦਾ ਹੁਣ ਇਸ ਗੱਲ ਦੇ ਵਿੱਚ ਤਾਂ ਮੇਰੀ ਮਰਜ਼ੀ ਚੱਲਣੀ, ਇੱਥੇ ਕਿਸੇ ਦੀ ਮਰਜ਼ੀ ਨਹੀਂ ਚੱਲਣੀ। ਇੱਥੇ ਤੀਸਰੇ ਨੰਬਰ ਤੇ ਯੀਸ਼ੂ ਮਸੀਹ ਨੇ ਪ੍ਰਾਰਥਨਾ ਦੇ ਵਿੱਚ ਸਾਨੂੰ ਇਹ ਗੱਲ ਸਿਖਾਈ, ਹੇ ਪਿਤਾ, ਜਿਵੇਂ ਤੇਰੀ ਸਵਰਗ ਦੇ ਵਿੱਚ ਮਰਜ਼ੀ ਪੂਰੀ ਹੁੰਦੀ ਹੈ, ਜ਼ਮੀਨ ਉੱਤੇ ਵੀ ਹੋਵੇ, ਮੇਰੀ ਜ਼ਿੰਦਗੀ ਦੇ ਵਿੱਚ ਵੀ ਉਹ ਮਰਜ਼ੀ ਪੂਰੀ ਹੋਵੇ। ਆਪਣੀ ਮਰਜ਼ੀ ਦਾ ਤਿਆਗ ਕਰਨਾ, ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰਨਾ, ਇਹੀ ਪ੍ਰਾਰਥਨਾ ਦੇ ਵਿੱਚ ਹੈ। ਪਰਮੇਸ਼ਵਰ ਦੀ ਮਰਜ਼ੀ ਕੀ ਹੈ? ਪਵਿੱਤਰਤਾ ਹੀ ਹੈ ਸਾਡੀ। ਪਰਮੇਸ਼ਵਰ ਦੀ ਮਰਜ਼ੀ ਸਾਡਾ ਜੀਵਨ ਪਵਿੱਤਰ ਰਹਿਣਾ, ਇਹੀ ਪਰਮੇਸ਼ਵਰ ਦੀ ਮਰਜ਼ੀ ਹੈ। ਜੇ ਸਾਡਾ ਜੀਵਨ ਪਰਮੇਸ਼ਰ ਦੇ ਵਿੱਚ ਪਵਿੱਤਰ ਰਹੂਗਾ, ਜੇ ਸਾਡੀ ਜ਼ਿੰਦਗੀ ਪਰਮੇਸ਼ਰ ਦੇ ਵਿੱਚ ਪਵਿੱਤਰ ਰਹੂਗੀ, ਤਾਂ ਮੇਰੇ ਭਾਈ ਭੈਣੋ ਫੇਰ ਅਸੀਂ ਖੁਦਾ ਦੀ ਮਰਜ਼ੀ ਦੇ ਅਨੁਸਾਰ ਹਾਂ। ਤੇ ਜੇ ਅਸੀਂ ਪਰਮੇਸ਼ਰ ਦੀ ਮਰਜ਼ੀ ਤੋਂ ਉਲਟੀ ਚੱਲੇ, ਅਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੀਏ, ਅਸੀਂ ਜਿੰਨਾ ਮਰਜ਼ੀ ਦੱਸੀਏ ਕਿ ਮੈਂ ਆਤਮਕ ਹਾਂ, ਮੇਰੇ ਕੋਲ ਆਹ ਵਾਲੇ ਵਰਦਾਨ ਆ, ਉਹ ਸਭ ਕੁਝ ਹੀ ਬੇਕਾਰ ਹੈ ਜੇ ਅਸੀਂ ਖੁਦਾ ਦੀ ਮਰਜ਼ੀ ਨੂੰ ਹੀ ਨਹੀਂ ਪੂਰਾ ਕਰਦੇ। ਇਹ ਤੀਜੀ ਗੱਲ ਪ੍ਰਾਰਥਨਾ ਦੇ ਵਿੱਚ ਸਿਖਾਈ ਹੈ।
ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਵੇਂ ਸਵਰਗ 'ਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਔਰ ਅੱਗੇ ਲਿਖਿਆ, ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਕੀ ਲਿਖਿਆ ਗਿਆ? ਸਾਡੇ ਰੋਜ਼ ਦੀ ਰੋਟੀ। ਹੁਣ ਆਪਣੇ ਲਈ ਮੰਗਣਾ, ਹੁਣ ਆਪਣੇ ਲਈ ਮੰਗਣਾ। ਅਸੀਂ ਪ੍ਰਾਰਥਨਾ ਤੇ ਬਹਿੰਦੇ ਹਾਂ ਤੇ ਪੈਂਦਿਆਂ ਨਾਲ ਹੀ, ਗੋਡੇ ਟੇਕਦਿਆਂ ਨਾਲ ਹੀ, ਪ੍ਰਾਰਥਨਾ ਵਿੱਚ ਜਾਂਦਿਆਂ ਨਾਲ ਹੀ, ਪ੍ਰਭੂ ਮੈਂ ਬਿਮਾਰ ਹਾਂ, ਮੇਰੇ ਤੇ ਦਇਆ ਕਰ ਦੇ, ਪ੍ਰਭੂ ਮੇਰਾ ਕਰਜ਼ਾ ਦੂਰ ਕਰ ਦੇ, ਪ੍ਰਭੂ ਮੇਰੀ ਗਰੀਬੀ ਦੂਰ ਕਰ ਦੇ, ਪ੍ਰਭੂ ਮੈਨੂੰ ਨਵਾਂ ਘਰ ਦੇ ਦੇ, ਪ੍ਰਭੂ ਮੈਨੂੰ ਆਹ ਚੀਜ਼ ਦੇ ਦੇ, ਮੈਨੂੰ ਆਹ ਚੀਜ਼ ਦੇ ਦੇ। ਅਸੀਂ ਜਾਂਦਿਆਂ ਹੀ ਮੰਗਣਾ ਸ਼ੁਰੂ ਕਰ ਦਿੰਦੇ। ਯੀਸ਼ੂ ਮਸੀਹ ਨੇ ਇੱਕ ਪ੍ਰਾਰਥਨਾ ਦਾ ਸਭ ਤੋਂ ਵੱਡਾ ਫਾਰਮੂਲਾ ਸਿਖਾਇਆ ਆ। ਯੀਸ਼ੂ ਮਸੀਹ ਨੇ ਇੱਕ ਪ੍ਰਾਰਥਨਾ ਦਾ ਤਰੀਕਾ ਸਾਨੂੰ ਸਿਖਾ ਦਿੱਤਾ ਆ। ਜੇ ਅਸੀਂ ਉਸ ਪ੍ਰਾਰਥਨਾ ਦੇ ਤਰੀਕੇ ਨੂੰ ਸਮਝ ਲਵਾਂਗੇ ਤੇ ਅਸੀਂ ਸਾਡੀਆਂ ਪ੍ਰਾਰਥਨਾਵਾਂ ਪ੍ਰਭਾਵਸ਼ਾਲੀ ਹੋਣਗੀਆਂ, ਸਾਡੀਆਂ ਪ੍ਰਾਰਥਨਾ ਸ਼ਕਤੀਸ਼ਾਲੀ ਹੋਣਗੀਆਂ, ਸਾਡੀਆਂ ਪ੍ਰਾਰਥਨਾ ਬਲਸ਼ਾਲੀ ਹੋਣਗੀਆਂ, ਜੇ ਅਸੀਂ ਪ੍ਰਾਰਥਨਾ ਦੇ ਵਿਸ਼ੇ ਨੂੰ ਸਿੱਖ ਲੈਂਦੇ ਹਾਂ। ਮੇਰੇ ਭਾਈਓ ਭੈਣੋ, ਹੁਣ ਆਪਣੇ ਲਈ ਮੰਗਣਾ, ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਰਜ਼ ਸਾਨੂੰ ਮਾਫ ਕਰ। ਮੰਗਣਾ ਚੌਥੇ ਨੰਬਰ ਤੇ ਆਉਂਦਾ ਆ। ਪਹਿਲੇ ਨੰਬਰ ਤੇ ਪਿਤਾ ਦੀ ਪਵਿੱਤਰਤਾ ਦੀ ਮਹਿਮਾ ਕਰਨੀ, ਦੂਜੇ ਨੰਬਰ ਤੇ ਉਹਦੇ ਰਾਜ ਨੂੰ ਮੰਗਣਾ, ਤੀਜੇ ਨੰਬਰ ਤੇ ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਕਰਨਾ, ਔਰ ਚੌਥੇ ਨੰਬਰ ਤੇ ਆ ਤੁਸੀਂ ਆਪਣੇ ਲਈ ਕੀ ਮੰਗਦੇ ਹੋ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਹੁਣ ਜੇ ਆਤਮਿਕ ਤੌਰ ਤੇ ਕਹੀਏ ਤੇ ਸਾਡੀ ਆਤਮਿਕ ਰੂਹਾਨੀ ਰੋਟੀ ਤੇ ਪ੍ਰਭੂ ਯਿਸੂ ਮਸੀਹ ਹੈ, ਉਹਦੇ ਕਲਾਮ ਦੀਆਂ ਗੱਲਾਂ ਆ, ਉਹਦੇ ਵਚਨ ਹੈ। ਜੇ ਆਤਮਿਕ ਰੋਟੀ ਦੀ ਵੀ ਗੱਲ ਕਰੀਏ, ਪਰ ਫਿਰ ਵੀ ਅਸੀਂ ਜੇ ਜਿਸਮਾਨੀ ਤਰੀਕੇ ਨਾਲ ਕਹਿੰਦੇ, ਉਹ ਸਾਡੀ ਇੱਕ ਸਰੀਰਕ ਜ਼ਰੂਰਤ ਵੀ ਹੈ, ਇੱਕ ਸਾਡੀ ਜਿਸਮਾਨੀ ਲੋੜ ਵੀ ਹੈ। ਰੋਟੀ ਮਨੁੱਖ ਦੇ ਸਰੀਰ ਲਈ ਬਹੁਤ ਜ਼ਰੂਰੀ ਹੈ, ਪਰ ਉਹਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਆਤਮਿਕ ਰੋਟੀ ਜੋ ਪਰਮੇਸ਼ਰ ਦਾ ਵਚਨ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਇੱਕ ਜਗ੍ਹਾ ਲਿਖਿਆ ਆ, ਇਨਸਾਨ ਨਿਰਾ ਰੋਟੀ ਨਾਲ ਹੀ ਨਹੀਂ ਜਿਉਂਦਾ, ਬਲਕਿ ਪਰਮੇਸ਼ਰ ਦੇ ਮੂੰਹ ਚੋਂ ਨਿਕਲਣ ਵਾਲੇ ਹਰ ਇੱਕ ਵਚਨ ਦੇ ਨਾਲ ਜਿਉਂਦਾ ਰਹਿੰਦਾ ਆ, ਜਿਹੜਾ ਉਹਦੇ ਮੁਖ ਦੇ ਵਿੱਚੋਂ, ਪਰਮੇਸ਼ਰ ਦੇ ਮੁਖ ਚੋਂ ਨਿਕਲਦਾ ਆ। ਇਹਦਾ ਮਤਲਬ ਸਾਡੀ ਰੂਹਾਨੀ, ਸਾਡੀ ਆਤਮਿਕ ਰੋਟੀ ਜਿਹੜੀ ਹੈ ਉਹ ਪਰਮੇਸ਼ਰ ਦਾ ਵਚਨ ਹੈ। ਔਰ ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਰ ਦੇ ਵਚਨ ਦੇ ਰਾਹੀਂ ਹੋਰ ਵੀ ਤੁਹਾਡੇ ਨਾਲ ਕੁਝ ਗੱਲਾਂ ਨੂੰ ਸਾਂਝਾ ਸਾਂਝੀ ਕਰਾਂਗਾ। ਬਸ ਇੱਕ ਦੋ ਮਿੰਟਾਂ ਦੇ ਲਈ ਅਸੀਂ ਹੋਰ ਚੱਲਾਂਗੇ, ਉਸ ਤੋਂ ਬਾਅਦ ਸਮਾਪਤੀ ਦੇ ਵੱਲ ਚੱਲਦਾ ਚੱਲਾਂਗੇ। ਫਿਰ ਲਿਖਿਆ ਆ ਕਿ ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਰਜ਼ ਸਾਨੂੰ ਮਾਫ ਕਰ, ਜਿਵੇਂ ਅਸਾਂ ਵੀ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ ਹੈ। ਹੁਣ ਅਸੀਂ ਬਹੁਤ ਲੋਕ ਇਹ ਪ੍ਰਾਰਥਨਾ ਨੂੰ ਰਿਪੀਟ ਕਰਦੇ ਆ, ਇਹ ਪ੍ਰਾਰਥਨਾ ਨੂੰ ਕਰਦੇ ਆ, ਚਰਚ ਵਿੱਚ ਬੋਲਦੇ ਵੀ ਆ, ਹਰ ਹਫਤੇ ਬੋਲਦੇ, ਪ੍ਰਾਰਥਨਾ ਦੇ ਸਿਧਾਂਤ ਨੂੰ ਮੰਨਦੇ ਨਹੀਂਗੇ।
ਅਸਲ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਰੱਟਾ ਲਾਉਣ ਲਈ ਨਹੀਂ ਕਿਹਾ ਇਹ ਪ੍ਰਾਰਥਨਾ ਰਟਣ ਵਾਸਤੇ ਸਿਰਫ ਰਟੀ ਜਾਵੇ, ਬਲਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਇਸ ਪ੍ਰਾਰਥਨਾ ਤੇ ਮਨਨ ਕਰਨ ਵਾਸਤੇ ਕਿਹਾ, ਸਾਨੂੰ ਇਸ ਪ੍ਰਾਰਥਨਾ ਦੇ ਉੱਤੇ ਚੱਲਣ ਵਾਸਤੇ ਕਿਹਾ। ਪ੍ਰਭੂ ਯੀਸ਼ੂ ਮਸੀਹ ਨੇ ਇਸ ਪ੍ਰਾਰਥਨਾ ਨੂੰ ਪੂਰਾ ਕਰਨ ਦੇ ਲਈ ਕਿਹਾ ਕਿ ਇਹ ਪ੍ਰਾਰਥਨਾ ਲਾਗੂ ਕਰਨੀ ਆਪਣੀ ਜ਼ਿੰਦਗੀ 'ਚ। ਲਾਗੂ ਇਹ ਨਹੀਂ ਬੋਲਣੀ ਸ਼ੁਰੂ ਕਰ ਦਿੱਤੀ ਤੇ ਅਸੀਂ ਲਾਗੂ ਕਰ ਲਈ। ਲਾਗੂ ਕਿੱਦਾਂ ਕਰਨੀ? ਪ੍ਰਾਰਥਨਾ ਤੇ ਬਹਿੰਦੇ ਹੋ, ਪਿਤਾ ਦੀ ਪਵਿੱਤਰਤਾਈ ਦਾ ਵਰਣਨ ਕਰੋ, ਪਿਤਾ ਦੀ ਪਵਿੱਤਰਤਾਈ ਨੂੰ ਬਿਆਨ ਕਰੋ ਆਪਣੇ ਮੂੰਹ ਤੋਂ, ਉਹਦੇ ਰਾਜ ਨੂੰ ਮੰਗੋ, ਉਹਦੀ ਮਰਜ਼ੀ ਨੂੰ ਪੂਰਾ ਕਰੋ। ਫਿਰ ਆਪਣੀਆਂ ਲੋੜਾਂ ਜ਼ਰੂਰਤਾਂ ਲਈ ਉਹਦੇ ਵਿੱਚ ਮੰਗ ਸਕਦੇ ਹੋ। ਔਰ ਉਸ ਤੋਂ ਬਾਅਦ ਮਾਫੀ, ਆਪਣੇ ਪਾਪਾਂ ਦੀ ਮਾਫੀ, ਆਪਣੇ ਕਸੂਰਾਂ ਦੀ ਮਾਫੀ ਪਰਮੇਸ਼ਰ ਦੇ ਕੋਲੋਂ ਮੰਗਣੀ। ਔਰ ਕਹਿੰਦੇ ਤੁਸੀਂ ਮਾਫੀ ਦੇ ਹੱਕਦਾਰ ਤਾਂ ਆ ਜੇ ਤੁਸੀਂ ਵੀ ਮਾਫ ਕਰਦੇ ਆ ਤਾਂ। ਜਿਵੇਂ ਲਿਖਿਆ ਨਾ, ਸਾਡੇ ਕਰਜ਼ ਸਾਨੂੰ ਮਾਫ ਕਰ, ਸਾਡੇ ਕਸੂਰ ਸਾਨੂੰ ਮਾਫ ਕਰ, ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ। ਅਸੀਂ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ? ਅਸੀਂ ਕਿਸੇ ਨੂੰ ਮਾਫ ਨਹੀਂ ਕਰਦੇ। ਪ੍ਰਭੂ ਤੋਂ ਕਹਿੰਦੇ ਪ੍ਰਭੂ ਸਾਡੇ ਕਸੂਰ ਮਾਫ ਕਰ, ਜਿਵੇਂ ਅਸੀਂ ਵੀ ਕਰਦੇ ਹਾਂ। ਅਸੀਂ ਤਾਂ ਕਰਦੇ ਹੀ ਨਹੀਂ। ਜੇ ਅਸੀਂ ਕਰਦੇ ਹੀ ਨਹੀਂ ਤੇ ਅਸੀਂ ਮਾਫੀ ਮੰਗਣ ਦੇ ਹੱਕਦਾਰ ਕਿੱਦਾਂ ਆ? ਪ੍ਰਭੂ ਨੇ ਕਿਹਾ ਜੇ ਤੁਸੀਂ ਦੂਜਿਆਂ ਨੂੰ ਮਾਫ ਕਰੋਗੇ ਤੇ ਤੁਸੀਂ ਵੀ ਮਾਫ ਕੀਤੇ ਜਾਓਗੇ। ਜੇ ਤੁਸੀਂ ਦੂਜਿਆਂ ਤੇ ਦਇਆ ਕਰੋਗੇ ਤੁਹਾਡੇ ਤੇ ਵੀ ਦਇਆ ਕੀਤੀ ਜਾਊਗੀ। ਜੇ ਤੁਸੀਂ ਸਖਤ ਸੁਭਾਅ ਹੋ ਜਾਓਗੇ, ਖੁਦਾ ਵੀ ਤੁਹਾਡੇ ਤੇ ਸਖਤ ਹੋ ਜਾਏਗਾ। ਔਰ ਜੇ ਅਸੀਂ ਕਹਿੰਦੇ ਹਾਂ ਨਾ ਪਿਤਾ ਸਾਡੇ ਕਰਜ਼ ਮਾਫ ਕਰ, ਜਿਵੇਂ ਅਸਾਂ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ, ਇਹ ਉਤੋਂ ਮਾਫੀ ਮੰਗਦੇ ਆ, ਜਿਹੜੇ ਤੁਹਾਡੇ ਕਰਜ਼ਦਾਰ ਆ, ਜਿਹੜੇ ਤੁਹਾਡੇ ਕਸੂਰਵਾਰ, ਉਹਨਾਂ ਨੂੰ ਵੀ ਮਾਫ ਕਰੋ। ਤੇ ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਾਈ ਤੋਂ ਬਚਾ। ਪ੍ਰੀਖਿਆ ਤੋਂ ਬਚਾਓ ਦੇ ਲਈ ਪ੍ਰਾਰਥਨਾ ਕਰਨੀ, ਆਪਣੀ ਸੁਰੱਖਿਆ ਦੇ ਲਈ ਪ੍ਰਾਰਥਨਾ ਕਰਨੀ। ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਾਈ ਤੋਂ ਬਚਾ, ਪਾਪਾਂ ਦੀ ਬੁਰਾਈ ਤੋਂ ਬਚਾਅ ਦੇ ਲਈ ਪ੍ਰਾਰਥਨਾ ਕਰਨੀ। ਇਹ ਸੀ ਯੀਸ਼ੂ ਮਸੀਹ ਦੇ ਪ੍ਰਾਰਥਨਾ ਦੇ ਕਰਨ ਦਾ ਤਰੀਕਾ, ਇੱਕ ਫਾਰਮੂਲਾ ਸਾਨੂੰ ਜਿਹੜਾ ਯੀਸ਼ੂ ਮਸੀਹ ਨੇ ਇਸ ਪ੍ਰਾਰਥਨਾ ਦੇ ਰਾਹੀਂ ਦਿੱਤਾ, ਇੱਕ ਪ੍ਰਾਰਥਨਾ ਕਰਨ ਦਾ ਸਾਨੂੰ ਢੰਗ ਦਿੱਤਾ ਆ। ਇਹ ਪ੍ਰਾਰਥਨਾ ਕੋਈ ਯੀਸ਼ੂ ਮਸੀਹ ਨੇ ਸਾਨੂੰ ਰਟਣ ਵਾਸਤੇ ਨਹੀਂ ਕਹੀ ਵੀ ਇਹਨੂੰ ਰਟਣਾ ਤੁਸੀਂ। ਅਸਲ ਵਿੱਚ ਯੀਸ਼ੂ ਮਸੀਹ ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਇਹ ਸਿਖਾ ਰਹੇ ਨੇ, ਤੁਸੀਂ ਇਹ ਪ੍ਰਾਰਥਨਾ ਦੇ ਢੰਗ ਤਰੀਕੇ ਨੂੰ ਸਿੱਖੋ। ਇਹ ਪ੍ਰਾਰਥਨਾ ਦੀਆਂ ਜਿਹੜੀ ਵਿੱਚ ਪ੍ਰਾਰਥਨਾ ਵਿੱਚ ਵਿਸ਼ੇ ਦਿੱਤੇ ਗਏ ਆ, ਇਸ ਪ੍ਰਾਰਥਨਾ ਵਿੱਚ ਜਿਹੜੀਆਂ ਲਾਈਨਾਂ ਦਿੱਤੀਆਂ ਗਈਆਂ, ਤੁਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ। ਯੀਸ਼ੂ ਮਸੀਹ ਇਹ ਕਹਿਣਾ ਚਾਹੁੰਦੇ ਆ। ਸੋ ਪਰਮੇਸ਼ਰ ਅੱਜ ਦੇ ਵਚਨਾਂ ਦੇ ਰਾਹੀਂ ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਔਰ ਤੁਹਾਨੂੰ ਆਸ਼ੀਸ਼ ਦੇਵੇ। ਸਾਰਿਆਂ ਤੇ ਪਰਮੇਸ਼ਰ ਕਿਰਪਾ ਕਰੇ। ਆਮੀਨ। ਖੁਦਾ ਦੀ ਆਸ਼ੀਸ਼ ਤੁਹਾਡੇ ਨਾਲ ਹੋਵੇ।